ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਸ਼ੁਰੂ ਤੋਂ ਹੀ ਆਪਾਂ ਕਿਤਾਬਾਂ ਵਿੱਚ ਵੀ ਪੜ੍ਹਿਆ ਹੈ, ਅਕਸਰ ਹੀ ਵੱਡਿਆਂ ਦੇ ਮੂੰਹੋਂ ਇਹ ਸੁਣਿਆ ਹੋਵੇਗਾ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਬਸ ਇਸੇ ਗੱਲ ਤੇ ਢੁਕਵੀਂ ਮੈਂ ਤੁਹਾਨੂੰ ਦੋ ਜੁੜਵਾ ਭਰਾਵਾਂ ਦੀ ਕਹਾਣੀ ਦੱਸਣ ਜਾ ਰਹੀ ਹਾਂ। ਦੋ ਕਹਿੰਦੇ ਜੁੜਵਾ ਭਰਾ ਹੁੰਦੇ ਨੇ, ਉਹਨਾਂ ਦੀਆਂ ਸ਼ਕਲਾਂ ਵੀ ਸੇਮ, ਕੱਦ ਕਾਠ ਵੀ ਸੇਮ, ਉਹਨਾਂ ਦੀ ਆਵਾਜ਼ ਵੀ ਸੇਮ, ਬਿਲਕੁਲ ਇੱਕੋ ਜਿਹੀ। ਉਹਨਾਂ ਦੇ ਵਿੱਚ ਕਹਿੰਦੇ ਇੱਕ ਨੂੰ ਲੁਕਾ ਲਓ ਤੇ ਦੂਸਰੇ ਨੂੰ ਕੱਢ ਲਓ, ਕੋਈ ਉਹਨਾਂ ਵਿੱਚ ਅੰਤਰ ਨਹੀਂ ਸੀ ਦੋ ਭਰਾਵਾਂ ਵਿੱਚ। ਤੇ ਦੋਵੇਂ ਭਰਾ ਹੁਣ ਵੱਡੇ ਹੋ ਚੁੱਕੇ ਸੀ ਤੇ ਦੋਵੇਂ ਭਰਾ ਕਹਿੰਦੇ ਕਿ ਹੁਣ ਆਪਾਂ ਕੁਝ ਨਾ ਕੁਝ ਕੰਮ ਕਾਰ ਕਰੀਏ, ਆਪਾਂ ਪੈਸਾ ਕਮਾਈਏ ਤੇ ਘਰ ਬਾਰ ਚਲਾਈਏ। ਤੇ ਹੁਣ ਦੋ ਭਰਾ ਭਰਾ ਜਿਹੜੇ ਸੀ ਬਹੁਤ ਛੇਤੀ ਤੋਂ ਛੇਤੀ ਜਿਹੜਾ ਏ ਵੱਧ ਤੋਂ ਵੱਧ ਪੈਸਾ ਕਮਾਉਣਾ ਚਾਹੁੰਦੇ ਸੀ। ਉਹ ਕਹਿੰਦੇ ਵੀ ਚਾਹੇ ਰਸਤਾ ਜੋ ਮਰਜ਼ੀ ਹੋਵੇ, ਬਸ ਪੈਸਾ ਆਪਾਂ ਨੂੰ ਚਾਹੀਦਾ। ਇਸ ਲਈ ਹੁਣ ਉਹਨਾਂ ਨੇ ਸੋਚਿਆ ਕਿ ਆਪਾਂ ਦੋਵੇਂ ਇੱਕੋ ਜਿਹੇ ਹੈਗੇ ਹਾਂ, ਕਿਸੇ ਨੂੰ ਆਪਣੀ ਕੋਈ ਪਛਾਣ ਨਹੀਂ, ਵੀ ਆਪਣੇ ਵਿੱਚੋਂ ਕੋਈ ਆਪਣਾ ਫਰਕ ਨਹੀਂ ਕਿਸੇ ਨੂੰ ਪਤਾ। ਇਸ ਕਰਕੇ ਉਹ ਸੋਚਦੇ ਨੇ, ਕਹਿੰਦੇ ਕਿ ਆਪਾਂ ਐਂ ਕਰੀਏ ਵੀ ਆਪਾਂ ਚੋਰੀਆਂ ਕਰਿਆ ਕਰੀਏ। ਹੁਣ ਉਹ ਦੋਵੇਂ ਭਰਾ ਇੱਕ ਪਿੰਡ ਵਿੱਚ ਚਲੇ ਜਾਂਦੇ ਨੇ ਤੇ ਉਹ ਕੀ ਕਰਦੇ ਨੇ ਕਿ ਉਸ ਪਿੰਡ ਦਾ ਜਿਹੜਾ ਮੋਹਤਬਰ ਬੰਦਾ ਹੁੰਦਾ ਹੈ ਵਧੀਆ, ਜਿਹਦੇ 'ਤੇ ਉਸ ਪਿੰਡ ਦੇ ਲੋਕ ਜਿਹੜੇ ਨੇ ਬਹੁਤ ਵਿਸ਼ਵਾਸ ਕਰਦੇ ਨੇ, ਉਸ ਪਿੰਡ ਦੇ ਬੰਦੇ ਦੇ ਘਰ ਚਲੇ ਜਾਂਦੇ ਨੇ ਤੇ ਉਸ ਬੰਦੇ ਨੂੰ ਕਹਿੰਦੇ ਵੀ ਅਸੀਂ ਤੇਰਾ ਕੰਮ ਕਰ, ਵੀ ਤੂੰ ਸਾਨੂੰ ਕੋਈ ਕੰਮ ਕਾਰ 'ਤੇ ਰੱਖ ਲਾ, ਅਸੀਂ ਬੜੇ ਗਰੀਬ ਹਾਂ, ਸਾਡੇ ਘਰੇ ਤਾਂ ਰੋਟੀ ਨਹੀਂ ਪੱਕਦੀ ਤੇ ਤੈਨੂੰ ਕੰਮ ਵਾਲਾ ਬੰਦਾ ਚਾਹੀਦਾ ਵੀ ਤੇ ਅਸੀਂ ਕੰਮ ਕਰਨ ਲਈ ਤਿਆਰ ਹਾਂ। ਉਹ ਕੰਮ ਕਰਨ ਨੂੰ ਬਹੁਤ ਵਧੀਆ ਹੁੰਦੇ ਨੇ ਦੋਵੇਂ ਭਰਾ ਤੇ ਉਹ ਕਹਿੰਦਾ ਚੱਲ ਠੀਕ ਏ। ਉਹ ਇੱਕ ਵੀ ਇੱਕ ਨੇ ਗੱਲ ਕੀਤੀ ਹੁੰਦੀ ਹੈ ਵੀ ਮੈਂ ਤੁਹਾਡਾ ਕੰਮ ਕਰਨ ਲਈ ਤਿਆਰ ਹਾਂ। ਉਹ ਕੰਮ ਕਾਰ ਕਰਦਾ ਹੈ ਤੇ ਜਿਹੜਾ ਦੂਸਰਾ ਹੁੰਦਾ ਉਹ ਦਿਨੇ ਉਹਨਾਂ ਦੇ ਘਰੇ ਕੰਮ ਕਾਰ ਕਰਦਾ ਹੈ, ਜਿਹੜਾ ਦੂਸਰਾ ਹੁੰਦਾ ਹੈ ਉਹ ਰਾਤ ਨੂੰ ਚੋਰੀਆਂ ਕਰਦਾ। ਤੇ ਇਵੇਂ ਹੀ ਉਹ ਹਮੇਸ਼ਾ ਹੁੰਦਾ ਹੈ, ਇੱਕ ਜਣਾ ਕੰਮ ਕਾਰ 'ਤੇ ਜਾਂਦਾ ਹੈ ਤੇ ਦੂਸਰਾ ਚੋਰੀਆਂ ਕਰਦਾ ਹੈ। ਚੋਰੀਆਂ ਕਰਦਾ ਤੇ ਜਦੋਂ ਪਿੰਡ ਦੇ ਲੋਕ ਕਹਿੰਦੇ ਵੀ ਹਾਂ, ਪਤਾ ਲੱਗ ਜਾਂਦਾ ਵੀ ਫਲਾਨੇ ਦੇ ਜਿਹੜਾ ਕੰਮ 'ਤੇ ਰਹਿੰਦਾ ਜਾਂ ਸੀਰੀ ਹੈ ਜੋ ਨੌਕਰ ਹੈ, ਉਹ ਉਹ ਉਹਨੇ ਚੋਰੀ ਕੀਤੀ ਹੈ। ਉਹ ਜਾ ਕੇ ਉਸ ਪਿੰਡ ਦੇ ਮੋਹਤਬਰ ਬੰਦੇ ਨੂੰ ਕਹਿੰਦੇ, ਭਾਈ ਜਿਹੜਾ ਤੂੰ ਕੰਮ 'ਤੇ ਰੱਖਿਆ ਬੰਦਾ ਹੈ, ਇਹਨੇ ਸਾਡੀ ਚੋਰੀ ਕੀਤੀ ਹੈ। ਉਹ ਬੰਦਾ ਕਹਿੰਦਾ ਕਿ ਇਹ ਗੱਲ ਨਹੀਂ ਹੋ ਸਕਦਾ, ਕਿਉਂਕਿ ਮੈਂ ਇਹਦੀ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਹਾਂ। ਫਲਾਨੇ ਵਕਤ ਕਿਸ ਵਕਤ ਤੁਹਾਡੀ ਚੋਰੀ ਹੋਈ? ਉਹ ਅਗਲਾ ਦੱਸਦਾ ਕਿ ਇਸ ਵਕਤ ਸਾਡੀ ਚੋਰੀ ਹੋਈ ਤੇ ਉਹ ਕਹਿੰਦੇ ਨਹੀਂ, ਉਸ ਵਕਤ ਇਹ ਬੰਦਾ ਮੇਰੇ ਨਾਲ ਮੇ- ਕੰਮ ਕਰਾਉਂਦਾ ਪਿਆ ਸੀ। ਇਹ ਫਿਰ ਪਿੰਡ ਦੇ ਲੋਕ ਵੀ ਉਹਦੇ 'ਤੇ ਵਿਸ਼ਵਾਸ ਕਰ ਲੈਂਦੇ ਆ ਵੀ ਇਹ ਬੰਦਾ ਝੂਠ ਥੋੜ੍ਹੀ ਨਾ ਬੋਲੇਗਾ, ਵੀ ਜੇਕਰ ਇਹ ਉਸ ਵਕਤ ਇਹਦੇ ਨਾਲ ਕੰਮ ਕਰਦਾ ਸੀ, ਇਹ ਚੋਰੀ ਕਿਵੇਂ ਕਰ ਸਕਦਾ? ਤੇ ਉਹ ਪਿੰਡ ਦੇ ਮੋਹਤਬਰ ਬੰਦੇ 'ਤੇ ਵਿਸ਼ਵਾਸ ਕਰ ਲੈਂਦੇ ਨੇ।
ਇਸ ਤਰ੍ਹਾਂ ਉਹ ਪਿੰਡ 'ਚ ਬਹੁਤ ਸਾਰੀਆਂ ਲੁੱਟਾਂ ਖੋਹਾਂ ਕਰਦੇ ਨੇ। ਲੋਕ ਫਿਰ ਉਸੇ ਜ਼ਿਮੀਂਦਾਰ ਕੋਲ ਜਾਂਦੇ ਨੇ, ਭਾਈ ਤੇਰੇ ਕੰਮ ਵਾਲੇ ਬੰਦੇ ਸਾਡੀ ਚੋਰੀ ਕਰ ਲਈ ਏ। ਉਹ ਆਂਦਾ, ਨਹੀਂ, ਮੈਂ ਇਹਦੀ ਜ਼ਿੰਮੇਵਾਰੀ ਚੱਕਣ ਲਈ ਤਿਆਰ ਹਾਂ ਵੀ ਇਹ ਬੰਦਾ ਚੋਰੀ ਨਹੀਂ ਕਰ ਸਕਦਾ, ਕਿਉਂਕਿ ਉਸ ਵਕਤ ਇਹ ਮੇਰੇ ਨਾਲ ਹਾਜ਼ਰ ਸੀ। ਜਦੋਂ ਉਹ ਦੋਵਾਂ ਭਰਾਵਾਂ ਨੂੰ ਪਤਾ ਲੱਗਦਾ ਕਿ ਹੁਣ ਸਾਡਾ ਪਿੰਡ 'ਚ ਭੇਤ ਖੁੱਲ੍ਹ ਜੇਗਾ ਅਤੇ ਆਪਾਂ ਨਾ ਐਂ ਕਰੀਏ ਵੀ ਫਟਾਫਟ ਇਸ ਪਿੰਡ 'ਚੋਂ ਜੁੱਲੀ ਬਿਸਤਰੀ ਆਪਦੀ ਗੋਲ ਕਰੀਏ ਅਤੇ ਹੋਰ ਕਿਤੇ ਚਲੇ ਜਾਈਏ। ਉਹ ਦੋਵੇਂ ਭਰਾ ਉਸ ਪਿੰਡ 'ਚ ਵਾਧੂ ਲੁੱਟਾਂ ਮਾਰਾਂ ਕਰਨ ਤੋਂ ਬਾਅਦ, ਵਾਧੂ ਪੈਸਾ ਇਕੱਠਾ ਕਰਨ ਤੋਂ ਬਾਅਦ ਕਹਿੰਦੇ ਕਿ ਹੁਣ ਆਪਾਂ ਕੋਈ ਨਵਾਂ ਪਿੰਡ ਲੱਭੀਏ, ਨਵਾਂ ਟਿਕਾਣਾ ਲੱਭੀਏ। ਉਹ ਕਿਸੇ ਹੋਰ ਪਿੰਡ 'ਚ ਚਲੇ ਜਾਂਦੇ ਨੇ। ਹੋਰ ਪਿੰਡ 'ਚ ਜਾਂਦੇ ਨੇ ਅਤੇ ਉੱਥੇ ਉਹ ਕ ਇੱਕ ਮਕਾਨ ਕਿਰਾਏ 'ਤੇ ਲੈਂਦੇ ਨੇ ਅਤੇ ਉੱਥੇ ਦੋਵੇਂ ਭਰਾ ਰਹਿਣ ਲੱਗ ਪੈਂਦੇ ਨੇ। ਉਸ ਪਿੰਡ 'ਚ ਉਹ ਵੇਖਦੇ ਆ ਕਿ ਹੁਣ ਆਪਾਂ ਕਿਹੜਾ ਬੰਦਾ ਜਿਹੜਾ ਏ ਉਹਨੂੰ ਚੁਣੀਏ ਕਿ ਜਿਹਦੇ ਆਪਾਂ ਕੰਮ 'ਤੇ ਰਹੀਏ, ਜਿਹੜੀ ਆਪਣੀ ਕੱਲ੍ਹ ਨੂੰ ਚੋਰੀ ਕਰੀਏ ਅਤੇ ਉਹਨੂੰ ਜ਼ਾਹਰ ਨਾ ਹੋਵੇ, ਉਹ ਆਪਣੀ ਜ਼ਿੰਮੇਵਾਰੀ ਚੱਕੇ। ਆਪਾਂ ਕੋਈ ਪਿੰਡ ਦਾ ਮੋਹਤਬਰ ਬੰਦਾ ਚੁਣੀਏ। ਉਹ ਜਦੋਂ ਦੂਸਰੀ ਥਾਂ ਜਾਂਦੇ ਨੇ, ਉਸ ਪਿੰਡ ਦੇ ਵਿੱਚ ਚਾਰ ਭਰਾ ਹੁੰਦੇ ਨੇ, ਉਹ ਪਹਿਲਵਾਨੀ ਕਰਦੇ ਹੁੰਦੇ ਆ ਅਤੇ ਉਹ ਜਿਹੜੇ ਚਾਰੇ ਭਰਾ, ਪਿੰਡ ਦੇ ਲੋਕ ਜਿਹੜੇ ਹੁੰਦੇ ਆ, ਉਹਨਾਂ 'ਤੇ ਬਹੁਤ ਉਹਨਾਂ ਚਾਰਾਂ ਭਰਾਵਾਂ 'ਤੇ ਵਿਸ਼ਵਾਸ ਕਰਦੇ ਨੇ। ਉਹ ਪਿੰਡ ਉਹ ਵੀ ਚਾਰੇ ਭਰਾ ਪਿੰਡ ਦੇ ਲੋਕਾਂ 'ਤੇ ਬੜੀ ਹਯਾ ਦਇਆ ਕਰਦੇ ਨੇ, ਗਰੀਬ ਗੁਰਬੇ ਦੀ ਬੜੀ ਹਯਾ ਦਇਆ ਕਰਦੇ ਨੇ। ਉਹ ਵੀ ਬਹੁਤ ਚੰਗੇ ਬੰਦੇ ਹੁੰਦੇ ਨੇ ਅਤੇ ਪਿੰਡ ਦੇ ਲੋਕ ਵੀ ਉਹਨਾਂ ਦੀ ਹਰ ਇੱਕ ਗੱਲ ਨੂੰ ਮੰਨਦੇ ਨੇ ਅਤੇ ਉਂਝ ਵੀ ਉਹ ਸਰਮਾਏਦਾਰ ਹੁੰਦੇ ਆ ਘਰੋਂ। ਹੁਣ ਉਹ ਜਿਹੜੇ ਨੇ, ਉਹਨਾਂ 'ਚੋਂ ਇੱਕ ਭਰਾ ਉਹਨਾਂ ਦੇ ਕੋਲ ਜਾਂਦਾ ਅਤੇ ਉਹ ਉਹਨਾਂ ਨੂੰ ਕਹਿੰਦਾ ਵੀ ਅਸੀਂ ਤਾਂ ਘਰੋਂ ਬਹੁਤ ਗਰੀਬ ਹਾਂ, ਸਾਡੇ ਘਰ ਤਾਂ ਰੋਟੀ ਨਹੀਂ ਪੱਕਦੀ ਅਤੇ ਤੁਹਾਨੂੰ ਘਰ ਵਾਸਤੇ ਕੰਮ ਕਰਨ ਵਾਸਤੇ ਕੋਈ ਬੰਦਾ ਚਾਹੀਦਾ। ਤੁਸੀਂ ਐਂ ਕਰੋ ਕਿ ਸਾਨੂੰ ਚਲੋ ਹੋਰ ਨਹੀਂ ਤਾਂ ਰੋਟੀ ਰੂਟੀ ਦੇ ਛੱਡਣਾ, ਅਸੀਂ ਤੁਹਾਡਾ ਕੰਮ ਕਰ ਛੱਡਿਆ ਕਰਾਂਗੇ, ਮੈਂ ਤੁਹਾਡਾ ਕੰਮ ਕਰ ਛੱਡਿਆ ਕਰਾਂਗਾ ਤਾਂ ਤੁਸੀਂ ਮੈਨੂੰ ਬੇਸ਼ੱਕ ਰੋਟੀ 'ਤੇ ਹੀ ਕੰਮ 'ਤੇ ਰੱਖ ਲਓ। ਉਹ ਕਹਿੰਦੇ ਚੱਲ ਠੀਕ ਏ। ਉਹ ਕਹਿੰਦੇ ਨਹੀਂ ਨਹੀਂ, ਅਸੀਂ ਤੈਨੂੰ ਰੋਟੀ ਵੀ ਦੇਵਾਂਗੇ, ਤੇਰੀ ਹਰ ਮਹੀਨੇ ਦੀ ਤਨਖਾਹ ਵੀ ਦੇਵਾਂਗੇ, ਚਲੋ ਅਸੀਂ ਕੰਮ 'ਤੇ ਤਾਂ ਬੰਦਾ ਰੱਖਣਾ ਹੀ ਹੈ, ਤੈਨੂੰ ਰੱਖ ਲੈਂਦੇ ਹਾਂ। ਹੁਣ ਉਹ ਉਹਨਾਂ ਦੇ ਘਰੇ ਕੰਮ 'ਤੇ ਰਹਿਣ ਲੱਗ ਪੈਂਦਾ। ਉਹ ਉਹਨਾਂ ਦੇ ਘਰੇ ਕੰਮ ਕਰਦਾ, ਜਿਹੜਾ ਦੂਸਰਾ ਭਰਾ ਹੁੰਦਾ ਉਸੇ ਪਿੰਡ 'ਚ ਚੋਰੀਆਂ ਕਰਦਾ। ਉਹ ਜਦੋਂ ਚੋਰੀ ਹੁੰਦੀ ਪਿੰਡ 'ਚ ਅਤੇ ਉਹ ਪਿੰਡ ਦੇ ਲੋਕ ਆ ਕੇ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਬੰਦੇ ਨੇ ਸਾਡੇ ਚੋਰੀ ਕਰ ਲਈ ਏ। ਕਹਿੰਦਾ ਵੀ ਨਹੀਂ, ਉਹ ਜਿਹੜੇ ਪਹਿਲਵਾਨ ਹੁੰਦੇ ਆ ਉਹ ਕਹਿੰਦੇ ਨਹੀਂ, ਵੀ ਚਾਰੇ ਭਰਾ ਕਹਿੰਦੇ ਕਿ ਜਿਸ ਵਕਤ ਤੁਹਾਡੀ ਚੋਰੀ ਹੋਈ ਉਸ ਵਕਤ ਇਹ ਸਾਡੇ ਨਾਲ ਘਰ ਵਿੱਚ ਸੀ, ਮੌਜੂਦ ਸੀ, ਸਾਡੇ ਕੰਮ 'ਤੇ ਸੀ। ਇਹ ਕਿਵੇਂ ਹੋ ਸਕਦਾ ਹੈ ਕਿ ਇਹ ਬੰਦਾ ਜਦੋਂ ਸਾਡੇ ਕੋਲ ਸੀ ਤੁਹਾਡੀ ਚੋਰੀ ਇਸ ਇਨਸਾਨ ਨੇ ਕੀਤੀ ਹੋਵੇ? ਉਹ ਕਹਿੰਦੇ ਵੀ ਨਹੀਂ, ਤੁਸੀਂ ਗਲਤ ਹੋ। ਫਿਰ ਉਹ ਉਹ ਚਰਾ ਚਾਰੇ ਭਰਾ ਇੱਕ ਦਿਨ ਬੈਠੇ ਫਿਰ ਸੋਚਦੇ ਨੇ ਕਿ ਪਿੰਡ ਦੇ ਵਿੱਚ ਸਾਰਿਆਂ ਘਰਾਂ ਦੇ ਵਿੱਚ ਚੋਰੀ ਹੁੰਦੀ ਏ, ਪਰ ਸਿਰਫ ਅਤੇ ਸਿਰਫ ਜਿਹੜਾ ਆਪਣੇ ਕੰਮ 'ਤੇ ਨੌਕਰ ਏ, ਜਿਹਦੀਆਂ ਲੋਕ ਸ਼ਿਕਾਇਤਾਂ ਲੈ ਕੇ ਆਉਂਦੇ, ਸਿਰਫ ਇਹਦੇ ਘਰ ਨਹੀਂ ਚੋਰੀ ਹੁੰਦੀ।
ਹੁਣ ਅੱਜ ਆਪਾਂ ਇਹਦੇ ਘਰ ਦੀ ਚੋਰੀ ਕਰਨੀ ਹੈ, ਇਹਦੇ ਘਰ ਦੀ ਪਹਿਰੇਦਾਰੀ ਕਰਨੀ ਹੈ ਅਤੇ ਆਪਾਂ ਨੂੰ ਇਸ ਗੱਲ ਦਾ ਆਪਾਂ ਨਿਰਣਾ ਕਰਕੇ ਛੱਡਣਾ ਹੈ ਕਿ ਇਹ ਇਨਸਾਨ ਚੋਰ ਹੈ ਕਿ ਨਹੀਂ। ਹੁਣ ਚਾਰੇ ਭਰਾਵਾਂ ਨੇ ਆਪਸ ਵਿੱਚ ਉਹਨਾਂ ਨੇ ਬਹਿ ਕੇ ਇੱਕ ਵਿਉਂਤ ਬਣਾਈ। ਉਹ ਉਹਨੂੰ ਕਹਿੰਦੇ ਆ, ਆਪਦੇ ਕੰਮ ਵਾਲੇ ਨੂੰ ਕਹਿੰਦੇ ਆ ਵੀ ਤੂੰ ਅੱਜ ਸਾਡੇ ਕੋਲ ਸੌਣਾ, ਸਾਡੇ ਘਰ ਸੌਣਾ। ਉਹ ਕਹਿੰਦਾ ਚਲੋ ਠੀਕ ਹੈ। ਹੁਣ ਦੋਵੇਂ ਭਰਾ ਜਿਹੜੇ ਚਾਰੇ ਭਰਾ ਭਲਵਾਨ ਹੁੰਦੇ ਨੇ, ਉਹਨਾਂ ਨੇ ਇਹ ਆਪਸ 'ਚ ਪਲਾਨ ਬਣਾਇਆ ਹੁੰਦਾ ਕਿ ਦੋ ਅਸੀਂ ਘਰੇ ਰਵਾਂਗੇ, ਇਹ ਆਪਣੇ ਕੋਲ ਸੌਂ ਜਾਏਗਾ ਅਤੇ ਜਿਹੜੇ ਦੋ ਆ ਅਸੀਂ ਇਹਦੇ ਘਰ ਚਲੇ ਜਾਵਾਂਗੇ, ਇਹਦੇ ਘਰ ਦੀ ਤਲਾਸ਼ੀ ਕਰਾਂਗੇ, ਸਾਨੂੰ ਪਤਾ ਲੱਗ ਜਾਏਗਾ। ਹੁਣ ਉਹ ਕੀ ਕਰਦੇ, ਜਦੋਂ ਸੌਂ ਜਾਂਦਾ ਦੋ ਭਰਾ ਉਹਦੇ ਕੋਲ ਸੌਂ ਜਾਂਦੇ ਨੇ ਅਤੇ ਜਿਹੜੇ ਦੂਸਰੇ ਦੋ ਹੁੰਦੇ ਨੇ ਉਹ ਚੁੱਪ ਕਰਕੇ ਘਰੋਂ ਨਿਕਲ ਜਾਂਦੇ ਹੌਲੀ ਜਿਹੇ। ਉਹ ਜਾ ਕੇ ਅਤੇ ਉਹ ਆਪਣੇ ਜਿਹੜਾ ਨੌਕਰ ਹੁੰਦਾ ਉਹਦੇ ਘਰ ਚਲੇ ਜਾਂਦੇ ਆ। ਜਦੋਂ ਘਰ ਜਾ ਕੇ ਦੇਖਦੇ ਨੇ ਅਤੇ ਉਹ ਕਹਿੰਦੇ ਆ ਕਿ ਜਿਹੜੇ ਇਨਸਾਨ ਨੂੰ ਅਸੀਂ ਉੱਥੇ ਛੱਡ ਕੇ ਆਏ ਹਾਂ, ਉਹ ਇਹ ਬੰਦਾ ਸੇਮ ਇੱਥੇ ਸੁੱਤਾ ਪਿਆ, ਕੋਈ ਫਰਕ ਨਹੀਂ, ਸੇਮ ਇਹਦੀ ਸ਼ਕਲ ਹੈ। ਹੁਣ ਉਹਨਾਂ ਨੂੰ ਇਸ ਗੱਲ ਦਾ ਉਹ ਉਹਨੂੰ ਬੁਲਾਉਂਦੇ ਨਹੀਂ ਬੁਲਾਉਂਦੇ ਨਹੀਂ, ਚੁੱਪ ਚਾਪ ਕਰਕੇ ਉਹਨੂੰ ਵੇਖ ਕੇ ਵਾਪਸ ਘਰੇ ਆ ਜਾਂਦੇ ਆ। ਘਰ ਆ ਕੇ ਉਹ ਆਪਦੇ ਭਰਾ ਨੂੰ ਦੱਸ, ਦੂਸਰੇ ਦੋ ਭਰਾਵਾਂ ਨੂੰ ਦੱਸਦੇ ਨੇ ਕਿ ਹਾਂ, ਇਹ ਇੱਥੇ ਸੁੱਤਾ ਪਿਆ ਸੀ, ਜਦੋਂ ਅਸੀਂ ਉੱਥੇ ਗਏ ਹਾਂ ਤਾਂ ਉੱਥੇ ਵੀ ਇਹੀ ਸੁੱਤਾ ਪਿਆ ਸੀ। ਉਹਦੇ ਦੂਸਰੇ ਭਰਾ ਕਹਿੰਦੇ ਵੀ ਨਹੀਂ ਨਹੀਂ, ਅਸੀਂ ਬਿਲਕੁਲ ਵੀ ਸੁੱਤੇ ਨਹੀਂ, ਅਸੀਂ ਜਾਗਦੇ ਰਹੇ ਹਾਂ, ਇਹ ਸਾਡੇ ਕੋਲੋਂ ਹਿੱਲਿਆ ਨਹੀਂ। ਤੁਸੀਂ ਇਹ ਉਹ ਜਿਹੜਾ ਉਹ ਹੋਰ ਹੋ ਸਕਦਾ, ਪਰ ਇਹ ਨਹੀਂ ਹੋ ਸਕਦਾ, ਕਿਉਂਕਿ ਅਸੀਂ ਇਹਦੀ ਪੂਰੀ ਪਹਿਰੇਦਾਰੀ ਕੀਤੀ, ਅਸੀਂ ਇਹਨੂੰ, ਇਹ ਤਾਂ ਸਾਡੇ ਕੋਲ ਜਮਾਂ ਹਿੱਲਿਆ ਨਹੀਂ, ਇਹ ਤਾਂ ਕੂਕ ਸੁੱਤਾ ਪਿਆ ਸੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਜ਼ਰੂਰ ਹੈ ਇਹਨਾਂ ਦੀ ਦਾਲ ਵਿੱਚ ਹੀ ਕਾਲਾ ਹੈ। ਹੁਣ ਉਹਨਾਂ ਨੇ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਇਸ ਚੀਜ਼ ਦਾ ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਛੱਡਣਾ। ਹੁਣ ਉਹਨਾਂ ਦੀ ਤਨਖਾਹ ਦਾ ਵਕਤ ਨੇੜੇ ਆਉਂਦਾ ਜਾ ਰਿਹਾ ਸੀ, ਤਨਖਾਹ ਦੀ ਤਰੀਕ ਨੇੜੇ ਆਉਂਦੀ ਜਾਂਦੀ ਸੀ। ਹੁਣ ਉਹਨਾਂ ਦੀ ਜਿੱਦਣ ਤਨਖਾਹ ਦੀ ਤਰੀਕ ਆ ਗਈ ਅਤੇ ਉਹ ਇੱਕ ਭਰਾ ਉਹਨਾਂ ਨੂੰ ਆ ਕੇ ਕਹਿੰਦਾ ਵੀ ਚਾਰੇ ਭਲਵਾਨ ਭਰਾਵਾਂ ਨੂੰ ਵੀ ਮੈਨੂੰ ਤਨਖਾਹ ਦੇ ਦਿਓ, ਮੈਨੂੰ ਜ਼ਰੂਰਤ ਏ। ਤਾਂ ਉਹਨਾਂ ਵਿੱਚੋਂ ਉਹਨਾਂ ਦਾ ਜਿਹੜਾ ਵੱਡਾ ਭਰਾ ਸੀ ਉਹ ਕਹਿੰਦਾ ਵੀ ਤਨਖਾਹ ਦਾ ਤੁਸੀਂ ਤਨਖਾਹ ਕੱਲ੍ਹ ਤਾਂ ਤੂੰ ਲੈ ਕੇ ਗਿਆ ਸੀ ਅਤੇ ਹੁਣ ਅੱਜ ਫੇਰ ਮੰਗੀ ਜਾਂਦਾ, ਤੈਨੂੰ ਕੀ ਹੋ ਗਿਆ? ਉਹ ਅੱਗੋਂ ਉਹਨਾਂ ਨੂੰ ਕੁਛ ਕਹਿੰਦਾ ਨਹੀਂ, ਪਰ ਦਿਲ ਹੀ ਦਿਲ ਸੋਚਦਾ ਮੈਂ ਤਨਖਾਹ ਇਹਨਾਂ ਤੋਂ ਲਈ ਨਹੀਂ। ਫਿਰ ਉਹ ਸੋਚਦਾ ਹੋ ਸਕਦਾ ਵੀ ਮੇਰੇ ਦੂਜੇ ਭਰਾ ਨੇ ਇਹਨਾਂ ਤੋਂ ਤਨਖਾਹ ਲੈ ਲਈ ਹੋਵੇਗੀ ਅਤੇ ਚੁੱਪ ਕਰ ਜਾਂਦਾ। ਚੁੱਪ ਕਰਕੇ ਉਹ ਘਰੇ ਚਲਿਆ ਜਾਂਦਾ। ਰਾਤ ਨੂੰ ਜਦੋਂ ਘਰੇ ਜਾਂਦਾ ਤਾਂ ਆਪਦੇ ਭਰਾ ਨੂੰ ਪੁੱਛਦਾ ਕਿ ਤੂੰ ਉਹਨਾਂ ਤੋਂ ਤਨਖਾਹ ਲਈ ਏ? ਉਹ ਕਹਿੰਦਾ ਨਹੀਂ, ਮੈਂ ਤਾਂ ਤਨਖਾਹ ਨਹੀਂ ਲਈ। ਹੁਣ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਹੁਣ ਸਾਡਾ ਭੇਤ ਜਿਹੜਾ ਹੈ ਖੁੱਲ੍ਹ ਚੁੱਕਾ ਹੈ। ਹੁਣ ਜਿਹੜੇ ਉਹ ਚਾਰੇ ਭਰਾ ਨੇ ਉਹਨਾਂ ਨੂੰ ਵੀ ਪਤਾ ਲੱਗ ਚੁੱਕਾ ਸੀ ਕਿ ਇਹ ਜਿਹੜੇ ਨੇ ਇੱਕ ਨਹੀਂ, ਇਹ ਦੋ ਨੇ।
ਹੁਣ ਇਹ ਜਿਹੜਾ ਨੇ ਇਹ ਇੱਥੋਂ ਭੱਜਣਗੇ ਅਤੇ ਇਹਨਾਂ ਨੂੰ ਆਪਾਂ ਭੱਜਣ ਨਹੀਂ ਦੇਣਾ। ਹੁਣ ਉਹ ਚਾਰੇ ਭਰਾ ਪਹਿਲਵਾਨ ਹੁੰਦੇ ਨੇ, ਘੋਲ ਕਰਦੇ ਹੁੰਦੇ ਆ। ਉਹ ਚਾਰੇ ਭਰਾ ਜਿਹੜੀ ਉਹਦੇ ਘਰ ਦੀ ਪਹਿਰੇਦਾਰੀ ਕਰਨ ਲਈ ਰਾਤ ਨੂੰ ਉਹ ਵੀ ਉੱਥੇ ਚਲੇ ਜਾਂਦੇ ਆ। ਹੁਣ ਉਹ ਵੀ ਜਿਹੜੇ ਜੋੜੇ ਭਰਾ ਹੁੰਦੇ ਨੇ, ਚੋਰ ਹੁੰਦੇ ਨੇ, ਉਹ ਸੋਚਦੇ ਆ ਕਿ ਆਪਾਂ ਐਂ ਕਰੀਏ, ਰਾਤੋਂ ਰਾਤ ਆਪਣਾ ਸਮਾਨ ਸਮੇਟੀਏ ਅਤੇ ਇਸ ਘਰ ਚੋਂ ਨਿਕਲ ਜਾਈਏ ਰਾਤੋਂ ਰਾਤ, ਨਹੀਂ ਤਾਂ ਆਪਣਾ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਜਾਏਗਾ ਅਤੇ ਬਹੁਤ ਆਪਣੀ ਬੁਰੀ ਹਾਲਤ ਹੋਵੇਗੀ, ਆਪਣਾ ਭੇਤ ਖੁੱਲ੍ਹ ਜਾਣਾ। ਹੁਣ ਉਹਨਾਂ 'ਚ ਉਹ ਵੀ ਚਾਰੇ ਭਰਾ ਹੁੰਦੇ ਉਹਨਾਂ ਦੇ ਪਹਿਰੇਦਾਰੀ 'ਤੇ ਬੈਠੇ ਸੀ। ਹੁਣ ਉਹਨਾਂ ਜਿਹੜੇ ਚੋਰ ਭਰਾਵਾਂ ਨੇ ਆਪਦਾ ਸਮਾਨ ਇਕੱਠਾ ਕੀਤਾ ਅਤੇ ਉਹ ਘਰੋਂ ਨਿਕਲਣ ਲੱਗੇ, ਚੋਰ ਭੱਜਣ ਲੱਗੇ। ਹੁਣ ਜਿਹੜੇ ਉਹ ਚਾਰ ਪਹਿਲਵਾਨ ਭਰਾ ਸੀ ਉਹਨਾਂ ਦੀ ਪਹਿਰੇਦਾਰੀ 'ਤੇ ਬੈਠੇ ਸੀ। ਹੁਣ ਜਦੋਂ ਭੱਜਣ ਲੱਗੇ ਤਾਂ ਉਹ ਭੱਜਣ ਪਏ ਦਿੰਦੇ ਨੇ, ਉਹਨਾਂ ਨੇ ਉਹਨਾਂ ਨੂੰ ਫੜ ਲਿਆ। ਹੁਣ ਫੜ ਲਿਆ ਅਤੇ ਫਿਰ ਉਹਨਾਂ ਨੇ ਉਹਨਾਂ ਨੂੰ ਮਨਾਇਆ। ਉਹ ਕਹਿੰਦੇ ਕਿ ਹਾਂ, ਅਸੀਂ ਸਕੇ ਭਰਾ, ਜੋੜੇ ਭਰਾ, ਅਸੀਂ ਸਾਡੀਆਂ ਸ਼ਕਲਾਂ ਸੇਮ ਨੇ, ਆਵਾਜ਼ ਸੇਮ ਹੈ, ਇੱਕ ਕੰਮ ਕਰਦਾ ਸੀ, ਇੱਕ ਚੋਰੀ ਕਰਦਾ ਸੀ। ਫਿਰ ਉਹਨਾਂ ਨੇ ਉਹਨਾਂ ਨੂੰ ਇੰਨਾ ਕੁੱਟਿਆ, ਕਹਿੰਦੇ ਕੁੱਟ-ਕੁੱਟ ਕੇ ਇੰਨੀ ਉਹਨਾਂ ਦੀ ਬੁਰੀ ਹਾਲਤ ਕਰ ਦਿੱਤੀ ਕਿ ਉਹ ਕਿਸੇ ਕੰਮ ਦੇ ਨਾ ਰਹੇ, ਉਹ ਖੁਦ ਰੋਟੀ ਕਮਾ ਕੇ ਖਾਣ ਜੋਗੇ ਵੀ ਨਾ ਰਹੇ। ਸੋ ਜਿੰਨਾ ਉਹਨਾਂ ਦੇ ਫਿਰ ਉਹਨਾਂ ਨੇ ਪੈਸਾ ਸਭ ਕੁਛ ਜੋ ਲੁੱਟਿਆ ਸੀ ਉਹਨਾਂ ਨੇ, ਫਿਰ ਉਹਨਾਂ ਭਲਵਾਨ ਭਰਾਵਾਂ ਨੇ ਉਹ ਵੀ ਉਹਨਾਂ ਤੋਂ ਖੋਹ ਲਿਆ, ਪਰ ਉਹਨਾਂ ਦਾ ਕੁੱਟ-ਕੁੱਟ ਕੇ ਬਹੁਤ ਬੁਰਾ ਹਾਲ ਕਰਤਾ। ਫਿਰ ਸਿਆਣੇ ਕਹਿੰਦੇ ਆ ਵੀ ਸੌ ਦਿਨ ਚੋਰ ਦਾ ਅਤੇ ਇੱਕ ਦਿਨ ਸਾਧ ਦਾ, ਫਿਰ ਐਵੇਂ ਆਉਂਦਾ ਉਹ ਦਿਨ। ਅਤੇ ਕਹਿੰਦੇ ਚੋਰ ਕਟੀਂਦਾ ਖਾਂਦਾ ਨਾ ਵੇਖੋ ਅਤੇ ਚੋਰ ਕਟੀਂਦਾ ਵੇਖੋ। ਫਿਰ ਹੁਣ ਲੋਕ ਉਹਨਾਂ ਦਾ ਕੁੱਟ ਖਾਂਦਿਆਂ ਨੂੰ ਵੇਖ ਰਹੇ ਸੀ, ਉਹਨਾਂ ਦਾ ਤਮਾਸ਼ਾ ਲੋਕ ਵੇਖ ਰਹੇ ਸੀ। ਸੋ ਮਿਹਨਤ ਕਰੋ, ਮਿਹਨਤ ਕਰਕੇ ਖਾਓ ਪੀਓ, ਗਲਤ ਕੰਮ ਦਾ ਗਲਤ ਨਤੀਜਾ ਨਿਕਲੇਗਾ। ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਜ਼ਰੂਰ ਆਵੇਗਾ। ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।